ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਬਣਾਉਣ ਦਾ ਮੋਟਿਵ ਹੈ, ਤੁਹਾਨੂੰ ਸਾਰੇ ਦਿਨ ਦੀਆਂ activity ਬਾਰੇ ਦੱਸਾਂਗੇ, ਇਹ ਸਾਰੇ ਦਿਨ ਵਿੱਚ ਕੀ ਕਰਦੇ ਆ।
ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਸਾਨੀ ਦੇ ਟਾਇਰ ਬਦਲਣ ਲੱਗੇ ਆ। ਇੱਧਰ ਵਾਲਾ ਚੁੱਕ ਕੇ ਉੱਧਰ ਕਰਨ ਲੱਗੇ ਆ, ਉੱਧਰ ਵਾਲਾ ਇੱਧਰ ਕਰਨ ਲੱਗੇ ਆ। ਤਾਂ ਮੁੰਦਰੇ ਨੀ ਅਮਰੂਦ ਖਾਣ ਡੇ। ਮੁੰਦਰੇ ਇੱਧਰ ਆਓ, ਕੋਈ ਸਾਂਝੇ ਵਿਚਾਰ ਕਰੋ ਆਣ ਕੇ ਇੱਧਰ, ਵੀਡੀਓ ਬਣ ਰਹੀ। ਤਾਂ ਸਾਹਮਣੇ ਮੁੰਦਰੇ ਦੀ ਗੱਡੀ ਖਲੋਤੀ ਆ ਤੇ ਆਹ ਮੁੰਦਰਾ ਜੀ, ਇਹਨੂੰ ਮੁੰਦਰਾ ਝੋਟਾ ਕਹਿੰਦੇ ਆ। ਸੋਨੀ ਉੱਪਰ ਚੜਿਆ ਹੋਇਆ, ਅਮਰੂਦ ਖਾਣ ਡਿਆ ਉੱਧਰ। ਉਹਦੇ ਵਾਲੀ ਉਹਦੇ ਵਾਲੀ ਮਾਰ ਦੋ ਮਾੜੀ ਝਾਤੀ। ਉਧਰੋਂ ਸਾਨੀ ਨੂੰ ਦਿਖਾ ਦਿਓ ਮਾੜਾ ਜਿਹਾ। ਸਾਨੀ ਨੇ ਥੱਲੇ ਵੜੇ ਅੱਜ। ਪਹਿਲੇ ਦਿਨ ਜਿਉਂ ਸਕੂਲ ਚ ਆਏ ਆ, ਪਹਿਲੇ ਦਿਨ ਜੱਕ ਲਾਉਣ ਲੱਗੇ ਆ ਸਾਨੀ ਨੇ। ਅੱਗੇ ਕਦੀ ਇਹਨਾਂ ਲਾਇਆ ਹੀ ਨਹੀਂ ਜੱਕ ਤੇ। ਉਹ ਤਾਂ ਸੋਨੀ ਵਾਲੀ ਮਾਰ ਦੇ ਮਾੜੀ ਵੀਡੀਓ। ਇੱਕ ਆ ਵੀ ਆ ਵੀ ਦਿਖਾ ਦਿਓ ਇਹਨਾਂ ਨੂੰ। ਪਾਣੀ ਬਚਾਓ ਤੇ ਰੁੱਖ ਲਗਾਓ। ਇਹ ਸਾਡੇ ਸਕੂਲ ਵਾਲਿਆਂ ਬੋਰਡ ਦਿੱਤੇ ਆ ਸਾਨੂੰ। ਉਧਰ ਜੀਤੇ ਨੂੰ ਆ- ਵਿਖਾ ਦੇ, ਇੱਧਰ ਸਾਨੀ ਨੂੰ।
ਟਾਇਰ ਇਹਨੇ ਇਹਨੂੰ ਫੜਕਾ ਨਹੀਂ ਦਈਦਾ।
ਮੈਂ ਰਾੜ ਆਈ ਆ ਉੱਧਰ।
ਬਾਹਰ ਤੇ ਪਾ ਕੇ ਵਿੱਚ।
ਆ ਜੀਤਾ ਵੇਖੋ ਜੀ, ਕਿੰਨਾ ਟਾਈਮ ਲਾਉਣ ਡਿਆ ਟਾਇਰ ਚਾੜਨ ਲੱਗਿਆ।
ਤੈਨੂੰ ਪਹਿਲਾਂ ਤਾਂ ਮੈਂ ਫਿੱਟ ਕਰ ਦੇਣਾ ਸੀ।
ਪਤਾ ਨਹੀਂ ਇਹਨੂੰ ਕਿਹੜੇ ਬਾਬੇ ਦੀ ਯਾਦ। ਛੇਤੀ ਆ, ਛੇਤੀ, ਮਿੰਟੋ ਮਿੰਟ ਫਿਰ ਰੋਟੀ
ਨਹੀਂ। ਹਾਂ।
ਜੰਗਲ ਜੰਗਲ ਚ ਹੋਇਆ ਨਾ ਇਦਾਂ ਐਵੇਂ ਝੱਟ ਜਾਂਦੇ ਧੌਣ ਲਾ ਕੇ।
ਜੀਤਿਆ, ਕੀ ਗੱਲ ਆ?
ਨਹੀਂ ਚੜਨਾ, ਹੁਣ ਨਹੀਂ ਚੜਨਾ।
ਜਿੱਤੇ ਮੈਨੂੰ ਚੜਾਉਣਾ ਪੈਣਾ ਯਾਦ ਆ।
ਜਦੋਂ ਇੰਨੇ ਬੰਦੇ ਲੱਗ ਗਏ ਫੇਰ ਚੜਦਾ ਹੁੰਦਾ।
ਰਾੜ ਦਾ
ਰਾਡ ਨਾਲ ਗੱਲ ਬਣਨੀ ਆ, ਟਾਇਰ ਨਹੀਂ ਬਣਾਉਣੀ ਗੱਲ।
ਆਹ ਰਾੜ ਬਣਾ ਲੈਣੀ ਹੈ।
ਗਾੜ ਦੇ ਉਧਰ।
ਲਿਆ ਹਜੀ ਤੇ ਭਲਾ ਮੈਂ ਇੱਕ ਟਰਾਈ ਕਰਾਂ।
ਮੈਂ ਖਾ ਖਾ ਬੰਦਾ ਟਰਾਈ ਕਰਨ ਡਿਆ ਟਰਾਈ।
ਚਲੋ ਜੀ, ਚਲੋ ਚਲੋ, ਅਗਲਾ ਬੰਦਾ।
ਕਾਲੇ ਲੈ ਰਾੜ ਵੇਲੀ ਵਾਲੀ ਟਾਇਰ ਦੀ।
ਛੱਡਿਆ ਤੂੰ ਆਂਦੀ ਆ। ਮੇਰੇ ਕੋਲ ਨਿਕਲ ਨਹੀਂ। ਉਹ ਅੱਛਾ, ਵੀਡੀਓ ਬੰਡੀ।
ਬ੍ਰੇਕ ਨੱਪ ਕੇ ਰੱਖ, ਬ੍ਰੇਕ।
ਨਹੀਂ ਟਿਕਣਾ, ਮੈਨੂੰ ਪਤਾ ਹੈ, ਮੈਂ ਤਾਂ ਹੀ ਛੱਡਿਆ।
ਜੇ ਤੇ ਲਿਆ ਉਹਦਾ ਬਾਹਰ ਕੱਢ
ਪੱਕੇ ਥਾਂ ਤੇ ਟਾਇਰ ਦੇ ਉੱਤੇ ਚੜ ਜਾਂਦਾ।
ਬਾਹਰ ਕਰ ਲਾ।
ਕੀ ਹੋ ਗਿਆ ਟਾਇਰ ਨੂੰ?
ਇਹ ਤੇ ਲਿਆ ਛੱਡੀ ਇਧਰੋਂ ਹੀ ਬਾਹਰ ਚੱਲ।
ਲਓ ਜੀ, ਅਮਰੀਕ ਸਿੰਘ ਆਇਆ ਜੀ ਹੁਣ ਦਿੱਲੀ।
ਇੰਨਾ ਚਿਰ ਟਾਇਰ ਚੜ੍ਹਨ ਤੁਹਾਨੂੰ ਕਿਤੇ ਓਏ ਚੜਨਾ ਪਰੇ ਥੋੜਾ ਜਿਹਾ ਪਰੇ ਨੂੰ ਘੁਮਾ ਟਾਇਰ ਨੂੰ।
ਉਹ ਓਏ ਆਹੋ, ਉੱਤੋਂ ਘੁੰਮ ਜਾਂਦਾ ਨਾ ਦੂਜਾ। ਇੱਥੇ ਦੋ ਪਤਾ ਚੱਲ ਠੀਕ।
ਫੇਰ ਘੁੰਮ ਗਿਆ।
ਓਏ ਉੱਤੋਂ ਬ੍ਰੇਕ ਮਾਰ ਕੇ ਰੱਖ।
ਕਿਉਂ ਬ੍ਰੇਕ ਮਾਰ?
ਉਹ ਨਹੀਂ ਘੁੰਮਣ ਡਿਆ, ਟਾਇਰ ਹੀ ਘੁੰਮਣ ਡਿਆ ਵਾ।
ਘੁੰਮਣ ਹੀ ਨਹੀਂ ਡਿਆ। ਗੱਲ ਕੀ ਹੈ? ਗੱਲ ਕੀ ਹੈ? ਉਹ ਚੜ ਗਿਆ ਜੀ।
ਲਓ ਜੀ, ਚੜ ਗਿਆ ਜੀ।
ਗਲਤ ਗੱਲ ਹੈ, ਇੰਨਾ ਟਾਈਮ।
ਲਓ ਜੀ, ਹੁਣ ਲੱਗੇ ਅਸੀਂ ਰੋਟੀ ਖਾਣ।
ਅੱਛਾ।
ਵੈਸੇ ਤਾਂ ਅਸੀਂ ਅੰਦਰ ਬਹਿ ਕੇ ਖਾਂਦੇ ਆ, ਪਰ ਅੱਜ ਥੋੜੀ ਬੱਦਲਵਾਈ ਕਰਕੇ ਮੌਸਮ ਠੰਡਾ ਆ, ਇਸ ਕਰਕੇ ਅਸੀਂ ਇੱਥੇ ਲੱਗੇ ਖਾਣ। ਚਲੋ ਜੀ, ਕਰੋ ਸ਼ੁਰੂ।
ਵਾਹਿਗੁਰੂ।
ਵੀਡੀਓ ਬਣਾ ਰੋਟੀ ਖਾਣੀ।
ਵਾਹਿਗੁਰੂ।
ਮੈਂ ਕੱਲਾ ਥੋੜੀ ਜਿਹੀ ਲੈਣੀ ਉਹ ਤੇ।
ਮੇਰੇ ਦਹੀਂ ਲੈਂਦਾ।
ਆ ਵੀ ਕੰਮ ਚੱਲਦਾ ਜੀ। ਕੋਫਤੇ ਹੈ ਜੀ, ਕੋਫਤੇ।
ਕੋਫਤੇ।
ਕੋਫਤੇ ਨਹੀਂ ਖਾਣੇ।
ਤੈਨੂੰ ਥੋੜਾ ਕਹਿੰਦੇ ਕੋਈ ਵੀਡੀਓ ਦੱਸਣ ਦੇ। ਇਹ ਹੈ ਜੀ ਕੋਫਤਾ। ਮੱਖਣੀ ਨੇ ਕੱਲ ਕੱਦੂ ਦਿੱਤੇ ਸੀ, ਅਸੀਂ ਫਿਰ ਕੋਫਤੇ ਬਣਾ ਲਏ।
ਇੱਥੇ ਸਾਡੀਆਂ ਲੱਗੀਆਂ ਵੀ ਜੀ ਕੁਰਸੀਆਂ। ਇੱਥੇ ਲੱਗੇਗੀ ਛੁੱਟੀ ਟਾਈਮ ਮਹਿਫਲ। ਹੁਣ ਅਸੀਂ ਚੱਲੇ ਆ ਜੀ ਹਾਜ਼ਰੀ ਲਵਾਉਣ, ਬਾਕੀ ਦੀ ਅਪਡੇਟ ਤੁਹਾਨੂੰ ਬਾਅਦ ਚ ਦਿੰਨੇ ਆ।
ਕੋਈ ਬੋਲ।
ਆ ਲੱਗੇ ਆ ਜੀ ਇੱਥੇ, ਹੁਣ ਅਸੀਂ ਹਾਜ਼ਰੀ ਲੱਗੇ ਲਵਾਉਣ।
ਹਾਜ਼ਰੀ ਲਾਉਣ ਲੱਗੇ।
ਆਹ ਬੰਦੇ ਬਾਹਰ ਬੈਠੇ ਆ।
ਤੇ ਪੈਸੇ ਪੰਜ ਪੰਜ ਰੁਪਏ ਦਊ ਦਾਦਾ।
ਪੰਜ ਪੰਜ ਰੁਪਈਏ।
ਆ ਜਾ ਵੀ, ਆ ਜਾ ਆ ਜਾ। ਆਓ ਚੱਲਿਆ ਜਹਾਜ਼, ਜਹਾਜ਼ ਲੈਂਡ ਹੋਣ ਚੱਲਿਆ ਜੇ ਤੇ ਰਮਾਨ ਨਾਲ ਸੀਟਾਂ ਬੈਲਟਾਂ ਲਾ ਲਓ।
ਆ ਜਾਓ ਵੀ, ਆ ਜਾਓ। ਆ ਆਹ driver ਸਾਡਾ ਬੰਬੇ ਦਾ ਆ ਜੀ,
ਬੰਬੇ ਦਾ, ਬਾਕੀ ਪੂਨੇ ਦੇ ਨੇ।
ਬਾਕੀ ਪੁੰਨੇ ਦੇ।
ਆ ਓਏ ਇੱਧਰ ਦਾ ਹੀ, ਓਏ ਇੱਧਰ ਆ ਬੰਦਾ ਜਿਹੜਾ ਪੂਨੇੋਂ ਆਇਆ ਜੇ driver। ਕੁੱਤੀ ਮਾਮਾ ਮਿਲੀ ਇਹਨੂੰ।
ਇਹ ਆਹ driver ਕਿੱਥੋਂ ਦਾ?
ਇਹ ਇਹ ਗੁਹਾਟੀ ਦਾ driver ਹੈ ਇਕੱਲਾ ਹੀ, ਇਹ ਸਿੰਗਲ ਚੱਲਦਾ ਜੇ।
ਕੱਲਾ ਹੀ ਸਿੰਗਲ ਗੱਡੀ।
ਵੇਖੀ ਜਾ ਤਾਂ ਗੱਲ ਕੋਈ ਨੀ।
ਚੱਲ ਠੀਕ। ਐਮ ਟਾਈਮ ਜਗਾ ਉਹ ਸੋਚ ਦੂਜੇ ਸੋਚ
The Bluetooth device is ready to pair.
ਤੋਂ ਅਗਲੇ ਸੋਚ ਤੋਂ ਅਗਲਾ ਸੋਚ ਚੱਲ ਚਲਾ।
ਇਹ ਬਲੂਟੁੱਥ ਕੀ ਓਏ?
ਮੈਂ
ਉਹ ਬਲੂਟੁੱਥ ਕੀ ਆ?
ਉਹ ਜੱਟ ਉਹਦਾ ਲਾ।
ਫੌਜੀ ਜ਼ੋਰ ਮਾਰਦਾ ਹੈਗਾ ਜਾਂ
ਹਾਂ ਆਹੋ ਇਹਨਾਂ।
ਇੱਕ ਪੈਸੇ ਦੀ ਕਮੀ ਨਹੀਂ, ਇੱਕ ਰੁਪਈਆ ਨਹੀਂ ਟਰੈਕਟਰ ਤੇ ਲਵਾਉਣਾ ਪੈਂਦਾ, ਇੱਕ ਰੁਪਈਆ ਨੀ।
ਹੂੰ
ਜਿਹੜਾ ਲਊਗਾ ਯਾਦ ਹੀ ਕਰੂਗਾ। ਖਿਚਾਈ ਵੀ ਪੂਰੀ, ਸਟੀਅਰਿੰਗ ਵੀ ਹੋਣਾ।
ਉਚਾਈ ਪੂਰੀ ਆ।
ਲਓ ਜੀ, ਮੁਲਾਜ਼ਮ ਸਾਡੇ ਆ ਗਏ ਨੇ ਤੇ ਛੁੱਟੀ ਦਾ ਟਾਈਮ ਹੋਣ ਲੱਗਾ ਤੇ ਮਹਿਫਲ ਗਈ ਆ ਲੱਗ। ਨਵੀਆਂ ਨਵੀਆਂ ਕੁਰਸੀਆਂ ਆਈਆਂ ਸੀ ਤੇ ਬਹਿ ਬਹਿ ਕੇ ਇਹਨਾਂ ਨੇ ਉਹ ਮਹੂਰਤ ਕੀਤਾ, ਸੁਸਤੀ ਪਾਈ ਪੂਰੀ ਆ ਦੋ ਤਿੰਨਾਂ ਜਣਿਆਂ ਨੇ। ਆ ਵੇਖੋ, ਧੌਣਾ ਫੋਨ 'ਚ ਗੱਡੀਆਂ ਨੇ। ਹਾਂ, ਤੇ ਬੜੇ ਵਧੀਆ ਅਰਮਾਨ ਨਾਲ ਬੈਠੇ ਨੇ। ਅੱਗੇ ਕੁਰਸੀਆਂ ਨਹੀਂ ਨਾ ਤੇ ਬਹਿੰਦੇ ਨਹੀਂ ਰਮਾਨ ਨਾਲ, ਇਹਨਾਂ ਵਾਸਤੇ ਇਸੇ ਕਰਕੇ ਕੁਰਸੀਆਂ ਆਂਦੀਆਂ ਨੇ ਤੇ ਹੁਣ ਅਰਮਾਨ ਨਾਲ ਬੈਠੇ ਨੇ।
ਓਏ ਕਿਆ ਕੁਰਸੀ ਤੇ ਤਾਂ ਬੈਠਾ, ਡਿਸਕੇ ਲਈ ਹੈ ਉਹ ਜੀਤੇ ਵਾਲਾ ਪਾਸੇ ਕਰਕੇ।
ਇਹਦੀ ਕਿਤੇ ਤੁਰਦੇ ਦੀ ਚਾਲ ਵੇਖੋ ਨਾ ਤੁਸੀਂ ਕਿਤੇ ਇਸ ਬੰਦੇ ਦੀ, ਧਰਮ ਨਾਲ ਤੁਸੀਂ ਫਿਦਾ ਹੋ ਜਾਓਗੇ ਇਹਦੀ ਚਾਲ ਤੇ।
ਲਓ ਜੀ, ਫਾਈਨਲੀ ਅਸੀਂ ਘਰ ਆ ਚੁੱਕੇ ਹਾਂ। ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।